ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਸਭ ਠੀਕ ਹੀ ਹੋਵੋਗੇ। ਸਾਡੇ ਕੋਲ ਨਾ ਅੱਜ ਇੱਕ ਹੋਰ ਸਟਾਕ ਆਇਆ ਹੈ ਵੈਲਵਟ ਵਿੱਚ। ਕਲਰ ਵੀ ਬਹੁਤ ਪਿਆਰਾ ਤੇ ਪੂਰਾ ਫਰੰਟ ਬਣਿਆ ਹੋਇਆ ਆ। ਇਹਦੇ ਵਿੱਚ ਆਰੀ ਦਾ ਤੇ ਦਬਕੇ ਦਾ ਕੰਮ ਹੋਇਆ ਹੈ। ਬਹੁਤ ਹੀ ਪਿਆਰਾ ਸੂਟ ਹੈ ਨਾ, ਪੂਰਾ ਫਰੰਟ ਹੈ ਇਹਦਾ, ਦੇਖੋ। ਤੇ ਇਹ ਇਹਦੀ ਬੋਟਮ ਆ, ਬਹੁਤ ਹੀ ਪਿਆਰਾ ਕਲਰ ਹੈ। ਤੇ ਇਹ ਇਹਦਾ ਸਟੋਲ ਆ, ਦੇਖ ਸਕਦੇ ਹੋ ਕਿੰਨਾ ਸੋਹਣਾ, ਕਿੰਨਾ ਸਟਾਈਲਿਸ਼ ਹੈ। ਇਹਦੇ ਵਿੱਚ ਚਾਰ ਕਲਰ ਆ, ਕਲਰ ਵੀ ਬਹੁਤ ਸੋਹਣੇ ਆ। ਮਜੈਂਟਾ ਸ਼ੇਡ ਆ, ਇਹ ਦੇਖੋ ਕਿੰਨਾ ਪਿਆਰਾ ਕਲਰ, ਫਰੋਜੀ ਕਲਰ। ਇੱਕ ਹੈਗਾ ਮੈਰੂਨ ਸ਼ੇਡ। ਚਾਰ ਕਲਰ ਆ, ਮੈਰੂਨ ਸ਼ੇਡ, ਮੂੰਗੀਆ ਸ਼ੇਡ, ਰੈੱਡ ਸ਼ੇਡ। ਇੱਕ ਮਜੈਂਟਾ ਸ਼ੇਡ ਸੀਗੀ, ਉਹ ਸੇਲ ਹੋ ਗਈ। ਇਹ ਚਾਰ ਸ਼ੇਡਾਂ ਰਹਿ ਗਈਆਂ। ਆ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ, ਜੇ ਸੇਮ ਡਿਜ਼ਾਈਨ ਫੋਟੋ ਤੇ ਹੈ, ਉਵੇਂ ਹੀ ਸੂਟ ਬਣਿਆ ਹੈ। ਬਹੁਤ ਹੀ ਪਿਆਰਾ ਵਾ। ਦੇਖੋ, ਇਹਤੇ ਮਿਰਰ ਵਰਕ ਹੋਇਆ ਆ ਪੂਰਾ। ਦੇਖੋ ਕਿੰਨਾ ਫਰੰਟ ਬਣਿਆ ਹੋਇਆ ਆ, ਘੇਰਾ ਆ। ਬਹੁਤ ਪਿਆਰਾ ਸੂਟ ਆ ਤੇ ਰੇਂਜਾਂ ਵੀ ਇਹਨਾਂ ਦੀਆਂ ਬਿਲਕੁਲ ਨਾਰਮਲ ਜਿਹੀਆਂ ਆ। ਇਹ ਇਹਦਾ ਦੁਪੱਟਾ ਆ। ਦੇਖੋ ਦੁਪੱਟਾ ਇਹਦਾ। ਵੈਲਵਟ ਵਿੱਚ ਨਾ ਇੱਕ ਹੋਰ ਡਿਜ਼ਾਈਨ ਆਇਆ ਆ, ਇਹ ਅਲੱਗ ਡਿਜ਼ਾਈਨ ਆ। ਇਹਦਾ ਪੂਰਾ ਫਰੰਟ ਬਣਿਆ ਹੋਇਆ ਆ। ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਕਲਰ ਤੇ ਡਿਜ਼ਾਈਨ। ਕੰਮ ਦੀ ਸਫਾਈ ਦੇਖੋ ਕਿੰਨੀ ਸੋਹਣੀ ਆ। ਇਹ ਵਾਲੀ ਇਹਦੀ ਬੋਟਮ ਆ ਤੇ ਇਹ ਇਹਦਾ ਸਟੋਲ ਆ। ਦੇਖੋ ਕਿੰਨਾ ਸੋਹਣਾ ਸਟੋਲ ਹੈ ਇਹਦਾ। ਆ ਦੇਖਿਓ ਇਹਦੇ ਕਲਰ, ਕਿੰਨੇ ਪਿਆਰੇ ਕਲਰ ਆ ਨਾ, ਸਾਰੇ ਕਲਰ ਬਹੁਤ ਹੀ ਪਿਆਰੇ ਆ ਤੇ ਰੇਂਜ ਵੀ ਬਹੁਤ ਨਾਰਮਲ ਜਿਹੀ ਇਹਦੀ ਹੈ ਨਾ, 1200-1300 ਦੀ ਰੇਂਜ ਵਿੱਚ ਸੂਟ ਆ। ਬਹੁਤ ਹੀ ਸੋਹਣੇ ਸੂਟ ਨੇ। ਆਹ ਦੇਖੋ, ਸਾਰੇ ਕਲਰ ਬਹੁਤ ਸੋਹਣੇ ਆ। ਨੌ ਕਲਰ ਆ ਇਹਦੇ ਵਿੱਚ ਤੇ ਸਾਰੇ ਹੀ ਕਲਰ ਦੇਖੋ ਇੱਕ ਤੋਂ ਇੱਕ ਇੱਕ ਹੈ। ਹਾਂਜੀ, ਜਲਦੀ।
ਆ ਦੇਖੋ, ਇੱਕ ਹੋਰ ਸੂਟ ਆਇਆ ਪਰਪਲ ਸ਼ੇਡ ਵਿੱਚ, ਮੋਰਨੀ ਵਾਲਾ। ਕਿੰਨਾ ਟ੍ਰੈਂਡ ਚੱਲਦਾ ਪਿਆ ਨਾ ਮੋਰਨੀ ਸੂਟ ਦਾ। ਤੇ ਨਾਰਮਲ ਜਿਹੀ ਰੇਂਜ ਵਿੱਚ ਸੂਟ ਲੈ ਕੇ ਆਏ ਆਪਾਂ। ਕੰਟਰਾਸਟ ਦੁਪੱਟਾ ਇਹਦੇ ਨਾਲ। ਇਹ ਇਹਦਾ ਦੁਪੱਟਾ ਆ ਤੇ ਦੁਪੱਟੇ ਤੇ ਵੀ ਵਰਕ ਵੇਖੋ ਕਿੰਨਾ ਸੋਹਣਾ ਹੋਇਆ ਆ। ਆ ਦੇਖਿਓ ਦੁਪੱਟੇ ਦਾ ਵਰਕ। ਤੇ ਇਹਦੇ ਵਿੱਚ ਵੀ ਕਲਰ ਕਾਫੀ ਹੈ, ਜਿੱਦਾਂ ਗ੍ਰੀਨ, ਮਹਿੰਦੀ ਸ਼ੇਡ, ਮਹਿਰੂਨ,
ਮੋਰ ਪੰਖੀ ਸ਼ੇਡ।
ਜੀ, ਬੜੀ ਸੋਹਣੀ ਸ਼ੇਡ ਹੈ ਇਹ। ਬਲੂ ਆ। ਸੋਹਣਾ ਆ ਦਿਖਾਤਾ।
ਹਾਂਜੀ, ਆ ਦਿਖਾਤਾ। ਇਹਦਾ ਦੁਪੱਟਾ ਦੂਸਰੇ ਸੂਟ ਦਾ ਦਿਖਾ ਦਿਓ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਸਾਰੇ ਦਿਖਾਉਂਦੇ
ਹਾਂ। ਬਹੁਤ ਸੋਹਣਾ ਬਣਿਆ ਜੀ ਇਹ ਵੀ ਸੂਟ।
ਇਹ ਕਿਹੜੇ ਦਾ?
Wine shade.
Wine.
ਤੁਸੀਂ ਖੜਿਆ ਵੀ ਇੱਕ ਨਾ ਇਹਦੇ ਨਾਲ ਦਾ।
ਹਾਂਜੀ, ਰਾਣੀ ਸ਼ੇਡ।
ਅੱਠ ਕਲਰ ਹੈ ਇਹਦੇ ਵਿੱਚ। ਇਹ ਲਈ ਇਹਦੀ ਪਿਕ। ਤੇ ਇਹ ਦੇਖੋ, ਪਿਕ ਵਾਲਾ ਸਟਾਈਲ ਪੂਰਾ ਬਣਿਆ ਹੋਇਆ ਹੈ, ਜਿੱਦਾਂ ਇਹ ਆ ਸੇਮ ਆ। ਤੇ ਰੇਂਜਾਂ ਵੀ ਬਹੁਤ ਹੀ ਨਾਰਮਲ ਨਾਰਮਲ।
ਉਹਨਾਂ ਦੇ ਬਣਾਓ।
ਉਹ ਆਹ ਕਿਹੜਾ ਲਾਤਾ ਵਿੱਚ?
ਇਹਦੀ ਕਮੀਜ਼ ਨੂੰ ਲਾਈਨਿੰਗ ਲੱਗਦੀ ਨਾ।
ਆ ਹੋਰ ਇਹਦਾ ਦੁਪੱਟਾ ਕਿੱਧਰ? ਆਹ ਦੇਖੋ ਪਿਆ ਉੱਪਰ। ਆਹ ਉੱਪਰ ਲੈ ਕੇ ਦਿਖਾਓ ਜੀ ਪਹਿਲਾਂ। ਆ ਜੇ ਮੋਰ ਪੰਖੀਆ ਜਿਹੜਾ ਨਾ ਸੂਟ ਆ, ਉਹਦੇ ਨਾਲ ਦਾ ਜੇ। ਠੀਕ ਆ, ਇਹ ਵੀ ਬੜਾ ਸੋਹਣਾ, ਬਹੁਤ ਸੋਹਣਾ। ਕਲਰ ਸਾਰੇ ਚੁਣਵੇਂ ਆ।
ਹਾਂ, ਕਲਰ ਸਾਰੇ
ਕੋਈ ਦੂਜਾ ਕਰਨ ਵਾਲਾ ਨਹੀਂ ਹੈਗਾ ਕਲਰ ਵਿੱਚੋਂ ਫੇ ਨਾ। ਇੱਕ ਤਾਂ ਉਹ ਦੀਦੀ ਨੇ ਲਿਆ ਡਾਰਕ ਗ੍ਰੀਨ ਮੂੰਗੀਆ ਡਾਰਕ, ਤੇ ਆਹ ਹੈਗਾ ਜੀ ਮੋਰ ਪੰਖੀਆ।
ਲਿਆਓ ਵੀ ਦੇ ਕੇ।
ਆਹ ਹੈਗਾ ਮੋਰ ਪੰਖੀਆ, ਇਹ ਵੀ ਦੀਦੀ ਲੈ ਕੇ।
ਉਹ ਵੀ ਉਗੜਿਆ ਜਿਹਾ ਰੰਗ ਹੈ ਨਾ।
ਹਾਂ, ਮੇਰਾ ਇਰਾਦਾ ਆਹ ਮੋਰ ਪੰਖੀਆ ਕਰਨਾ, ਜਿਸ ਤਰ੍ਹਾਂ ਮੈਂ ਉਹਨਾਂ ਦੇ ਵਿਆਹ ਤੇ ਜਿਹੜਾ ਮੇਰਾ ਨਹੀਂ ਮੋਰ ਪੰਖੀਆ ਸੂਟ ਆ, ਉਹਦੇ ਨਾਲ ਦਾ ਰੰਗ ਆ ਇਹ। ਇਹ ਨਾ ਗਾੜਾ ਨਾ ਫਿੱਕਾ।
ਹਾਂ ਹਾਂ, ਸਹੀ, ਵਧੀਆ ਕਲਰ ਆ।
ਉਹ ਜਿਹੜਾ ਦੂਜਾ ਉਹ ਜ਼ਿਆਦਾ ਗਾੜਾ, ਜਿੱਦਾਂ ਵੀ ਮਤਲਬ ਸਾਡੇ ਵਾਂਗੂ, ਉਹ ਥੋੜਾ ਜ਼ਿਆਦਾ ਗਾੜਾ ਨਾ। ਆਹ ਨਾ ਸਿਆਣਿਆਂ ਬੰਦਿਆਂ ਦਾ ਨਾ ਕੁੜੀ।
ਹਾਂ ਕਰਕੇ ਲਾ।
ਮੈਂ ਤੁਹਾਨੂੰ ਇੱਧਰ ਮੈਂ ਕਿਹਾ ਇੱਕ ਵਾਰੀ ਫੇਰ ਦਿਖਾ ਦਾਂ, ਸਾਡਾ ਕਨਫਿਊਜ਼ਨ ਜਿਹੜੀ ਨਿਕਲ ਜਾਏਗੀ ਦਿਮਾਗ ਤੋਂ। ਮੈਂ ਕਿਹਾ ਸਿਲਕ ਸੁਲਕ ਤਾਂ ਹਰ ਕੋਈ ਪਾਈ ਫਿਰਦਾ।
ਸੂਟ ਇੰਨੇ ਸੋਹਣੇ ਆ, ਦੇਖ ਕੇ ਤਾਂ ਲੱਗਦਾ ਸਾਰੇ ਲੈ ਜਾਓ, ਸਾਰੇ ਲੈ ਜਾਓ।
ਆਹ ਦੇਖੋ ਮੰਮੀ।
ਆ ਲੈ ਇੱਧਰ।
ਨਹੀਂ, ਉਹ ਜ਼ਿਆਦਾ ਸੋਹਣਾ ਲੱਗਣ ਡਿਆ।
ਆਹ ਲੈਣ ਲੱਗੀ ਮੈਨੂੰ ਮੋਰ ਗ੍ਰੀਨ, ਗ੍ਰੀਨ ਗਾੜਾ। ਮੈਂ ਕਿਹਾ ਗ੍ਰੀਨ ਜ਼ਿਆਦਾ ਗਾੜਾ ਗਾੜਾ ਜਿਹਾ ਲੱਗਦਾ। ਆਹ ਮੋਰ ਪੰਖੀ ਆ ਨਾ, ਮੈਂ ਗਾੜਾ ਜਾਮਣੀ ਰੰਗ।
ਇਹ ਉਹਨਾਂ ਦੇ ਪਸੰਦ ਆ। ਆਪਾਂ ਲਾਈ ਵੀਡੀਓ ਕਾਲ, ਨਾਲ ਨਾਲ ਵੀਡੀਓ ਕਾਲ ਤੇ ਡਏ ਆ ਦਿਖਾਉਣ, ਪਸੰਦ ਕਰਾਉਣ ਡਏ ਆ ਤੇ ਨਾਲ ਨਾਲ
ਤੇ ਨਾਲ ਨਾਲ
ਤੂੰ ਆਪ ਹੀ
ਸਾਰੇ ਕੰਮ ਕਰਨ ਡੇ। ਕੋਈ ਗੱਲ ਨਹੀਂ ਹੋਰ।
ਆਹ ਵੇਖੋ।
ਕਰ ਗੱਲਾਂ ਬਾਤਾਂ, ਕੋਈ ਗੱਲ ਨਹੀਂ। ਤੂੰ ਚੁੱਪ ਹੀ ਹੋ ਗਿਆ। ਆ ਵੇਖ।
ਇੱਕ
ਆ ਦਿਖਾਓ।
ਇਹ ਹੈਗਾ ਜਾਮਣੀ।
ਕਲਰ ਸਾਰੇ ਹੀ ਸੋਹਣੇ, ਤੁਸੀਂ ਕਹਿਣਾ ਸਾਰੇ ਇੱਕ ਇੱਕ ਕਰ ਲਓ।
ਹਾਂ, ਸਹੀ ਗੱਲ ਆ। ਹੁਣ ਤੁਸੀਂ ਦੇਖ ਲਓ, ਤਿੰਨ ਕਲਰ ਆ, ਇੱਕ ਮੂੰਗੀਆ।
ਜਦੋਂ ਕਲਰ ਵਧੀਆ ਵਧੀਆ ਆ ਜਾਣ ਨਾ, ਫਿਰ ਕਨਫਿਊਜ਼ ਜਿਹਾ ਹੋ ਜਾਈਦਾ ਵੀ ਕਿਹੜਾ ਲਈਏ।
ਹਾਂਜੀ, ਹਾਂਜੀ। ਹੁਣ ਤੁਸੀਂ ਦੇਖ ਲਓ ਕਿਹੜਾ। ਅੱਛਾ। ਅੱਛਾ ਜੀ।
ਇਹਨਾਂ 'ਚ ਦੇਖ ਲਓ ਫਿਰ, ਹੈਨਾ।
ਫਿਰ ਆਹ ਦੋ ਕਲਰ 'ਚ, ਇੱਕ ਤਾਂ ਮੈਂ ਤੁਹਾਨੂੰ ਦੱਸਿਆ ਸੀ ਮੂੰਗੀਆ ਸ਼ੇਡ।
ਠੀਕ ਹੈ। ਮੂੰਗੀਆ ਸ਼ੇਡ ਤੇ ਇੱਕ ਇਹ ਵਾਲੀ।
ਆਹ ਮੂੰਗੀਆ ਸ਼ੇਡ ਆ। ਦੀਦੀ, ਦੂਜਾ ਵੀ ਦੁਪੱਟਾ ਇੱਕ ਨਾਲ। ਇੱਕ ਰਾਣੀ ਦੀਦੀ ਦਾ ਆਹ ਲੈ ਲੈਣ।
ਹਾਂ, ਇੱਕ ਮਿੰਟ।
ਇੱਕ ਦੀਦੀ ਉਹ ਲੈ ਲੈਣ, ਇੱਕ ਤੁਸੀਂ ਲੈ ਲਓ।
ਹਾਂ, ਕਿ ਕਿਹੜਾ ਜ਼ਿਆਦਾ ਸੋਹਣਾ ਲੱਗਦਾ ਹੈ? ਕੱਟ ਕੱਟ ਕੇ ਛੋਟੀ ਛੋਟੀ।
ਨਾਨੀ ਨੂੰ ਕਿਹੜਾ ਸੋਹਣਾ ਲੈ ਕੇ?
ਬਰਾਬਰ।
ਆਹ ਵਾਲਾ, ਆਹ ਵਾਲਾ, ਲੈ, ਆਹ ਵਾਲਾ। ਤੂੰ ਮੂੰਹ ਬੋਲ ਕੇ ਆਹ ਵਾਲਾ।
ਆਹ ਵਾਲਾ ਦੀ ਫਰੋਜੀ ਜਿਹਾ ਲੱਗਦਾ ਤੁਹਾਨੂੰ, ਫਰੋਜੀ ਲੱਗਦਾ, ਮੋਰ ਪੰਖੀ ਆ। ਤੇ ਇੱਕ ਆ ਯੈਲੋ ਦੇ ਨਾਲ ਗ੍ਰੇ।
ਯੈਲੋ।
ਆ ਯੈਲੋ ਕਲਰ ਤੇ ਨਾਲ ਗ੍ਰੇ ਆ।
ਅੱਛਾ, ਆਈ ਮੈਂ ਇੱਧਰ ਆਈ ਹਾਂ।
ਹਾਂ।
ਸਾਰੇ ਕਲਰ ਸੋਹਣੇ ਆ।
ਆਈ।
ਹੁਣ ਦੇਖ ਲਓ।
ਇੱਕ ਮੈਂ ਚਾਬੀ ਰੱਖੀ ਭਲਾ। ਤਿੰਨ ਕਲਰ ਉਹ 'ਚ, ਤਿੰਨ ਹੀ ਉਹ 'ਚ।
ਆਹ ਦੇਖ ਯਾਰ, ਆਹ ਦੇਖ।
ਬਹੁਤ ਸੋਹਣਾ ਕਲਰ ਆ।
ਅੱਛਾ, ਮੈਂ ਘਰ ਚੱਲ ਜਾਣਾ, ਥੋੜੀ ਸਿਲੈਕਸ਼ਨ ਕਰਨੀ।
ਕੋਈ ਨਹੀਂ, ਅੱਜ ਰਾਤ ਰੱਖ ਲੈਂਦੇ ਆ।
ਹਾਂ। ਆ ਜੇ ਇੱਕ ਆਪਣੇ ਸ਼ੋਲਾਂ ਵਾਲੇ ਸੂਟ, ਪਰ ਥੋੜਾ ਡਿਜ਼ਾਈਨ ਦਾ ਫਰਕ ਹੈ ਨਾ। ਬਲੂ।
Blue colour.
Blue, blue. ਇੱਕ ਇਹ ਚ ਬਲੂ ਕਲਰ ਆ। ਅੱਛਾ, ਇਹ ਠੀਕ ਆ, ਠੀਕ ਆ। ਹਾਂ।
ਆਹ ਦੇਖੋ।
ਇੱਕ ਆ ਜੇ ਕੌਫੀ ਸ਼ੇਡ ਜਿਹਾ ਪੈਂਦਾ ਵਿੱਚ ਧਰਤੀ।
ਗੁਰਮਾਨ।
ਹਾਂ।
ਇਹਦਾ ਸਟੋਲ।
ਇਹ ਵੀ ਸੋਹਣਾ, ਇਹ 400 ਚ ਜੇ। 500।
ਸਾਰਿਆਂ ਦਾ ਬਹੁਤ ਬਹੁਤ thank you. ਸ਼ਾਮ ਦੇ ਹੋ ਗਏ 6:45। ਮੈਂ ਸਵੇਰ ਦੀ 10 ਵਜੇ ਦੀ ਬਹੁਤ ਬਿਜ਼ੀ ਆ ਤੇ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, thank you ਕਿ ਸਾਰਿਆਂ ਨੇ ਬਹੁਤ ਹੀ ਮਾਣ ਸਤਿਕਾਰ ਦਿੱਤਾ ਤੇ ਸਾਰੇ ਜਾਣੇ ਇਦਾਂ ਹੀ ਵਿਜ਼ਿਟ ਕਰਦੇ ਰਹੋ ਤੇ ਮਾਣ ਸਨਮਾਨ ਵਧਾਉਂਦੇ ਰਹੋ। ਤੇ ਮੈਂ ਵਧੀਆ ਵਧੀਆ ਸੂਟ ਲੈ ਕੇ ਆਵਾਂ ਹੋਰ ਤੁਹਾਡੇ ਵਾਸਤੇ ਤੇ ਤੁਸੀਂ ਵਧੀਆ ਵਧੀਆ ਖਰੀਦ ਕੇ ਤੇ ਪਾਉਂਦੇ ਰਹੋ। Thank you ਜੀ, ਸਤਿ ਸ਼੍ਰੀ ਅਕਾਲ।